ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਠੀਕ ਹੈ ਜੀ, ਜਿਵੇਂ ਵੈਡਿੰਗ ਸੀਜ਼ਨ ਚੱਲ ਰਿਹਾ, ਇਸ ਕਰਕੇ ਅਸੀਂ ਥੋੜੇ ਜਿਹੇ ਪਾਰਟੀ ਵੇਅਰ ਸੂਟ ਵੀ ਰੱਖੇ ਆ ਤੁਹਾਡੇ ਵਾਸਤੇ। ਬਹੁਤ ਹੀ ਸੋਹਣੇ ਜਿਹੇ ਜੈਨੂਅਨ ਜਿਹੇ ਪ੍ਰਾਈਸ ਲੈ ਕੇ ਆਏ ਆ ਪਾਰਟੀ ਵੇਅਰ ਸੂਟ। ਲਾਸਟ ਦੇ ਵਿੱਚ ਅਸੀਂ ਤੁਹਾਨੂੰ ਪਲੇਨ ਪੀਸ ਵੀ ਦਿਖਾਵਾਂਗੇ। ਸਾਡੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ। ਠੀਕ ਹੈ ਜੀ, ਪਲੀਜ਼ ਇੱਕ ਤੁਹਾਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ ਜੀ। ਠੀਕ ਹੈ ਜੀ, ਅੱਜ ਦੇ ਰਹਿਣ ਵਾਲੇ ਆ ਬੜੇ ਪਿਆਰੇ ਜਿਹੇ ਪਾਰਟੀ ਵੇਅਰ ਸੂਟ, ਚੈੱਕ ਕਰ ਸਕਦੇ ਹੋ ਜੀ। ਇਹ ਚਾਕਲੇਟ ਬੇਸ ਤੇ ਆਇਆ, ਹੈਂਡ ਵਰਕ ਟੱਚ ਸੂਟ ਹੈ ਜੀ। ਨਿਊ ਸਟੱਫ ਆਇਆ ਜੀ ਚਾਕਲੇਟ ਬੇਸ ਤੇ, ਬਹੁਤ ਹੀ ਸੌਫਟ ਵਾਲਾ ਸਟੱਫ ਹੈ। ਠੀਕ ਹੈ ਜੀ, ਐਦਾਂ ਦਾ ਨਹੀਂ ਹੈਗਾ ਵੀ ਚੁਭਣ ਵਾਲਾ ਸਟੱਫ ਹੋਊਗਾ, ਬਿਲਕੁਲ ਸੌਫਟ ਵਾਲਾ। ਠੀਕ ਹੈ ਜੀ, ਮਾਊਸ ਸ਼ੇਡ ਦੇ ਵਿੱਚ ਰਹਿਣ ਵਾਲੀਆਂ ਸ਼ਰਟਾਂ, ਕਿਉਂਕਿ ਐਦਾਂ ਦੇ ਕਲਰ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਹੇ ਆ। ਦੇਖੋ ਜੀ, ਉੱਪਰ ਹੈਂਡ ਵਰਕ ਟੱਚ ਸੂਟ ਹੈ ਜੀ। ਪੂਰਾ ਫਰੰਟ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਬੜੇ ਸੋਹਣਾ ਜਿਹਾ ਪੈਚ ਵਰਕ ਹੋਇਆ, ਹੈਂਡ ਵਰਕ ਟੱਚ ਦੇ ਨਾਲ ਪੈਚ ਵਰਕ ਹੋਇਆ। ਉੱਪਰ ਨੈਕ ਵਰਕ ਵੀ ਹੋਇਆ ਜੀ। ਦੇਖੋ ਜੀ, ਨੈਕ ਵਰਕ ਵੀ ਹੈਂਡ ਵਰਕ ਟੱਚ ਹੈ ਜੀ। ਪੂਰਾ ਸਟੱਫ ਬਹੁਤ ਹੀ ਸੌਫਟ ਵਾਲਾ, ਲੈਂਥ ਪੂਰੀ 45 ਤੱਕ ਲੈਂਥ ਹੈ ਇਹਦੀ ਸ਼ਰਟ ਦੀ, ਤੇ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਦੇਖੋ ਜੀ, ਹੈਂਡ ਵਰਕ ਸੂਟ ਟੱਚ ਹੈ। ਬਾਟਮ ਦੇ ਉੱਪਰ ਤੁਹਾਨੂੰ ਮਿਲੂਗਾ ਵਰਕ। ਬਾਟਮ ਵੀ ਬਹੁਤ ਸੌਫਟ ਸਟੱਫ ਵਿੱਚ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਚਾਕਲੇਟੀ ਸਟੱਫ ਹੈ, ਇਹਨੂੰ ਨਿਊ ਸਟੱਫ ਆਇਆ ਜੀ। ਇਹ ਬਿਲਕੁਲ ਸੌਫਟ ਜਿਹਾ ਬਾਟਮ ਦਾ ਸਟੱਫ ਰਹਿਣ ਵਾਲਾ। ਦੇਖੋ ਜੀ, ਇਹ ਆਊਗਾ ਇਹਦੇ ਮੂਹਰੀ ਉੱਪਰ ਵਰਕ, ਬਾਟਮ ਦੀ ਮੂਹਰੀ ਉੱਪਰ ਵਰਕ ਆਉਣ ਵਾਲਾ। ਠੀਕ ਹੈ ਜੀ, ਬਾਟਮ ਦੀ ਮੂਹਰੀ ਉੱਪਰ ਵਰਕ ਆਊਗਾ ਜੀ। ਬੜੇ ਸੋਹਣੇ ਜਿਹੇ ਸੋਹਣੇ ਸੋਹਣੇ ਤੁਹਾਡੇ ਵਾਸਤੇ ਲੈ ਕੇ ਆਏ ਅਸੀਂ suit, hand work touch suit ਹੈ। ਦੁਪੱਟਾ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ, ਚਾਕਲੇਟ ਬੇਸ ਤੇ ਦੁਪੱਟਾ ਰਹਿਣ ਵਾਲਾ। ਦੇਖੋ ਜੀ, ਦੁਪੱਟੇ ਦੇ ਲੈਸ ਲਗਾ ਕੇ ਫੋਰ ਸਾਈਡ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ ਜੀ। ਦੇਖੋ ਜੀ ਦੁਪੱਟਾ ਦੇਖੋ, ਬਹੁਤ ਹੀ ਪਿਆਰਾ ਦੁਪੱਟਾ ਰਹੂਗਾ, ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ ਲੈਸ ਲਗਾ ਕੇ ਦੁਪੱਟੇ ਨੂੰ, ਤੇ ਪੂਰਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ। ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਹੈ ਜੀ ਇਹ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ। ਗਰਲਿਸ਼ ਲੁੱਕ ਦੇ ਵਿੱਚ ਲੈ ਕੇ ਆਏ ਆ ਸੂਟ। ਬਾਟਮ ਵਰਕ ਹੈ ਜੀ, ਨੈਕ ਵਰਕ ਹੈ, ਨੀਚੇ ਹੈਂਡ ਵਰਕ ਟੱਚ ਸੂਟ ਰਹਿਣ ਵਾਲੇ ਆ। ਦੇਖ ਸਕਦੇ ਹੋ, ਘੇਰਾ ਵੀ ਤੁਸੀਂ ਦੇਖ ਸਕਦੇ ਹੋ। ਸਿੰਪਲ ਸੋਬਰ ਰਹਿਣ ਵਾਲੇ ਸੂਟ ਗਰਲਿਸ਼ ਲੁੱਕ ਦੇ ਵਿੱਚ। ਪ੍ਰਾਈਸ ਰਹੂਗੀ ਸਿਰਫ 1200, 1200 ਰੁਪਏ ਦੀ ਰਹੂਗੀ ਪ੍ਰਾਈਸ। ਹਾਂਜੀ, ਦੂਸਰਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਸੋਹਣਾ ਜਿਹਾ ਗ੍ਰੇ ਕਲਰ ਆਉਣ ਵਾਲਾ ਇਹਦੇ ਵਿੱਚ। ਦੇਖੋ ਜੀ, ਇਹ ਵਾਲਾ ਆਊਗਾ ਗ੍ਰੇ ਕਲਰ। ਠੀਕ ਹੈ ਜੀ, ਇਹਦੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਨੀਚੇ ਘੇਰੇ ਉੱਪਰ ਹੈਂਡ ਵਰਕ ਟੱਚ ਪੂਰਾ ਸੂਟ ਰਹਿਣ ਵਾਲਾ ਜੀ। ਚੋਕਲੇਟੀ ਸਟੱਫ ਰਹਿਣ ਵਾਲਾ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ ਜੀ। ਇਹ ਹੈਗਾ ਨੈਕ ਵਰਕ ਇਹਦਾ। ਠੀਕ ਹੈ ਜੀ, ਐਦਾਂ ਹੀ ਇਹਦੀ ਮੂਹਰੀ ਤੇ ਵਰਕ ਆਊਗਾ। ਦੁਪੱਟਾ ਮੈਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਤਾ ਜੀ, ਵੀ ਲੈਸ ਨਾਲ ਪੂਰਾ ਡਿਜ਼ਾਈਨਰ ਦੁਪੱਟਾ ਰਹਿਣ ਵਾਲਾ ਜੀ। ਠੀਕ ਹੈ ਜੀ, ਲੈਸ ਨਾਲ ਪੂਰਾ ਡਿਜ਼ਾਈਨਰ ਦੁਪੱਟਾ ਰਹਿਣ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਵਿੱਚ ਇੱਕ ਕਲਰ ਹੋਰ ਆਊਗਾ ਜੀ, ਚੈੱਕ ਕਰੋ ਦੂਸਰਾ ਕਲਰ।
ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਪੂਰਾ ਘੇਰਾ ਹੈਂਡ ਵਰਕ ਟੱਚ ਹੋਇਆ, ਨੈਕ ਵੀ ਰੈਡੀ ਹੋਇਆ ਇਹਦਾ, ਪੂਰਾ ਹੈਂਡ ਵਰਕ ਟੱਚ ਨਾਲ ਨੈਕ ਰੈਡੀ ਹੋਇਆ ਜੀ ਇਹਦਾ। ਠੀਕ ਹੈ ਜੀ, ਸਲਵਾਰ ਉੱਪਰ ਵੀ ਇਹਦੇ ਵਰਕ ਆਊਗਾ। ਦੁਪੱਟੇ ਉੱਪਰ ਤੁਹਾਨੂੰ ਲੈਸ ਮਿਲੂਗੀ ਫੋਰ ਸਾਈਡ। ਠੀਕ ਹੈ ਜੀ, ਦੁਪੱਟੇ ਉੱਪਰ ਤੁਹਾਨੂੰ ਫੋਰ ਸਾਈਡ ਲੈਸ ਮਿਲੂਗੀ। ਪ੍ਰਾਈਸ ਰਹੂਗਾ ਸਿਰਫ 1200, 1200 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਦੁਪੱਟੇ ਉੱਪਰ ਵੀ ਤੁਹਾਨੂੰ ਫੋਰ ਸਾਈਡ ਲੈਸ ਮਿਲਣ ਵਾਲੀ ਹੈ ਜੀ। ਠੀਕ ਹੈ ਜੀ, ਇਹਦੇ ਵਿੱਚ ਸੀਗੇ ਤਿੰਨ ਕਲਰ, ਤਿੰਨ ਕਲਰ ਤੁਹਾਨੂੰ ਦਿਖਾਇਆ ਜੀ। ਇੱਕ ਇਹ ਵਾਲਾ ਦਿਖਾਇਆ, ਮਹਿਰੂਨ ਜਿਹੀ ਸ਼ੇਡ 'ਚ ਰਹੂਗਾ ਜੀ ਇਹ, ਇੱਕ ਗ੍ਰੇ ਸ਼ੇਡ 'ਚ ਰਹੂਗਾ, ਚੈੱਕ ਕਰੋ, ਇਹ ਗ੍ਰੇ ਸ਼ੇਡ 'ਚ ਰਹਿਣ ਵਾਲਾ। ਸਾਰੇ ਇੰਗਲਿਸ਼ ਟੋਨ ਦੇ ਕਲਰ ਹੈ। ਇੱਕ ਇਹ ਵਾਲਾ ਕਲਰ ਰਹਿਣ ਵਾਲਾ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਲੈ ਕੇ ਆਏ ਤੁਹਾਡੇ ਵਾਸਤੇ। ਅਗਲੇ ਸੂਟ ਰਹਿਣਗੇ ਜੀ ਸ਼ਿਮਰ ਦੇ ਵਿੱਚ, ਸ਼ਰਟ ਰਹੂਗੀ ਸ਼ਿਮਰ ਦੀ, ਬਾਟਮ ਰਹੂਗੀ ਸਿਲਕ ਦੀ। ਇਹ ਵੀ ਹੈਂਡ ਵਰਕ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਚੈੱਕ ਕਰੋ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਨੀਚੇ ਇਹਦਾ ਬਾਟਮ ਨਾਲ ਦਾ ਸਟਾਫ ਲਗਾ ਕੇ ਪੂਰਾ ਪੈਚ ਵਰਕ ਦਿੱਤਾ ਗਿਆ। ਘੇਰਾ ਤੁਸੀਂ ਦੇਖ ਸਕਦੇ ਹੋ, ਪੂਰਾ ਹੈਂਡ ਵਰਕ ਸੂਟ ਹੈ, ਜਿੰਨੀ ਮਰਜ਼ੀ ਲੈਂਥ ਰੱਖੋ ਇਹਦੀ, ਦੇਖ ਸਕਦੇ ਹੋ ਤੁਸੀਂ। ਹੈਂਡ ਵਰਕ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਪੈਚ ਵਰਕ ਬਣਿਆ ਹੋਇਆ, ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ ਜੀ। ਬਾਟਮ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ। ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਜਿਹਾ, ਅਨੀਅਨ ਸ਼ੇਡ ਕਲਰ ਰਹੂਗਾ ਜੀ ਇਹਦਾ, ਬਾਟਮ ਦੇ ਉੱਪਰ ਵਰਕ ਆਊਗਾ। ਔਰਗੈਂਜ਼ਾ ਦੇ ਵਿੱਚ ਦੁਪੱਟਾ ਆਊਗਾ ਜੀ, ਬੜਾ ਪਿਆਰਾ ਜਿਹਾ ਕੱਟ ਵਰਕ ਵਾਲਾ ਦੁਪੱਟਾ ਆਉਣ ਵਾਲਾ। ਦੁਪੱਟੇ ਉੱਪਰ ਵੀ ਤੁਹਾਨੂੰ ਬੜਾ ਸੋਹਣਾ ਜਿਹਾ ਵਰਕ ਮਿਲਣ ਵਾਲਾ, ਚੈੱਕ ਕਰੋ। ਇਹ ਵਾਲਾ ਰਹੂਗਾ ਦੁਪੱਟਾ। ਠੀਕ ਹੈ ਜੀ, ਦੁਪੱਟੇ ਉੱਪਰ ਤੁਹਾਨੂੰ ਫੋਰ ਸਾਈਡ ਕੱਟ ਵਰਕ ਮਿਲੂਗਾ, ਇਹੀ ਫਲਾਵਰ ਤੁਹਾਨੂੰ ਦੁਪੱਟੇ ਉੱਪਰ ਮਿਲਣਗੇ ਜੀ। ਦੇਖੋ, ਪ੍ਰਾਈਸ ਰਹੂਗੀ ਇਹਦੀ 1600, 1650 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਚੈੱਕ ਕਰੋ ਜੀ, ਦੁਪੱਟੇ ਉੱਪਰ ਵੀ ਤੁਹਾਨੂੰ ਫਲਾਵਰ ਮਿਲਣਗੇ, ਫੋਰ ਸਾਈਡ ਫਲਾਵਰ ਮਿਲਣਗੇ। ਪੂਰੇ ਦੁਪੱਟੇ ਉੱਪਰ ਵਰਕ ਹੈ, ਬਾਟਮ ਉੱਪਰ ਵੀ ਵਰਕ ਮਿਲੂਗਾ, ਘੇਰੇ ਉੱਪਰ ਵੀ ਤੁਹਾਨੂੰ ਹੈਂਡ ਵਰਕ ਟੱਚ ਸੂਟ ਮਿਲੂਗਾ ਜੀ। ਪ੍ਰਾਈਸ ਰਹੂਗੀ 1650। ਅਨੀਅਨ ਸ਼ੇਡ ਸੀ ਜੀ ਇੱਕ ਵਾਲਾ, ਦੂਸਰਾ ਕਲਰ ਆਊਗਾ ਮਹਿੰਦੀ ਸ਼ੇਡ ਦੇ ਵਿੱਚ। ਨੀਚੇ ਦੇਖੋ ਜੀ, ਪੈਚ ਵਰਕ ਬਣਿਆ ਹੋਇਆ, ਦੇਖ ਸਕਦੇ ਹੋ, ਬਾਟਮ ਨਾਲ ਦਾ ਪੈਚ ਵਰਕ ਹੈ। ਘੇਰੇ ਦੇ ਉੱਪਰ ਬੜਾ ਸੋਹਣਾ ਜਿਹਾ ਵਰਕ ਹੋਇਆ, ਹੈਂਡ ਵਰਕ ਦੇਖੋ ਜੀ, ਪਰਲਸ ਵਰਕ ਬਣਿਆ ਹੋਇਆ, ਦੇਖ ਸਕਦੇ ਹੋ। ਬਾਟਮ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ, ਇਹ ਮੂਹਰੀ ਉੱਪਰ ਵਰਕ ਆਉਣ ਵਾਲਾ ਹੈ। ਦੁਪੱਟੇ ਉੱਪਰ ਵੀ ਤੁਹਾਨੂੰ ਅਸੀਂ ਇੱਕ ਦੁਪੱਟਾ ਖੋਲ ਕੇ ਦਿਖਾਇਆ ਜੀ, ਪੂਰੇ ਦੁਪੱਟੇ ਉੱਪਰ ਕੱਟ ਵਰਕ ਹੈ ਤੇ ਪੂਰਾ ਵਰਕ ਹੋਇਆ ਜੀ। ਠੀਕ ਹੈ ਜੀ, ਦੁਪੱਟੇ ਉੱਪਰ ਵੀ ਪੂਰਾ ਕੱਟ ਵਰਕ ਹੋਇਆ ਤੇ ਪੂਰਾ ਵਰਕ ਹੋਇਆ। ਸਿਰਫ ਪ੍ਰਾਈਸ ਰਹੂਗੀ 1650। ਸ਼ਿਮਰ ਦੀ ਸ਼ਰਟ ਰਹਿਣ ਵਾਲੀ ਆ, ਸਟੱਫ ਰਹੂਗਾ ਸ਼ਿਮਰ। ਠੀਕ ਹੈ ਜੀ, ਸ਼ਿਮਰ ਦੇ ਵਿੱਚ ਦੂਸਰਾ ਕਲਰ ਦੇਖੋ ਜੀ, ਬਲੂ ਸ਼ੇਡ ਦੇ ਵਿੱਚ ਰਹੂਗਾ, ਲਾਈਟ ਜਾਂ ਗ੍ਰੇ ਬਲੂ ਸ਼ੇਡ ਹੈ, ਨਿਊ ਜਾਂ ਇੰਗਲਿਸ਼ ਟੋਨ ਦੇ ਵਿੱਚ ਕਲਰ ਹੈ। ਪੈਚ ਵਰਕ ਬਣਿਆ ਹੋਇਆ ਜੀ ਫਲਾਵਰ ਘੇਰੇ ਉੱਪਰ, ਲੈਂਥ ਜਿੰਨੀ ਤੁਸੀਂ ਮਰਜ਼ੀ ਰੱਖ ਸਕਦੇ ਹੋ। ਸ਼ਿਮਰ ਦੀ ਸ਼ਰਟ ਹੈ, ਬਾਂਦਨੀ ਪ੍ਰਿੰਟ ਦੇ ਵਿੱਚ ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਾਂਦਨੀ ਪ੍ਰਿੰਟ ਦੇ ਵਿੱਚ ਰਹੂਗੀ, ਨੀਚੇ ਘੇਰੇ ਤੇ ਪੈਚ ਵਰਕ ਹੋਇਆ ਬੜਾ ਸੋਹਣਾ ਜਿਹਾ। ਠੀਕ ਹੈ, ਬਾਟਮ ਉੱਪਰ ਤੁਹਾਨੂੰ ਵਰਕ ਮਿਲੂਗਾ, ਲੈਂਥ ਜਿੰਨੀ ਮਰਜ਼ੀ ਰੱਖੋ। ਇਹ ਵਾਲੀ ਰਹੂਗੀ ਇਹਦੇ ਨਾਲ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੈ ਤੇ ਪੂਰਾ ਫਲਾਵਰ ਦੁਪੱਟੇ ਦੇ ਉੱਪਰ ਵਰਕ ਕੀਤੇ ਗਏ ਆ। ਪ੍ਰਾਈਸ ਰਹੂਗੀ 1650 ਰੁਪਏ। ਅਗਲਾ ਚੈੱਕ ਕਰੋ ਜੀ, ਕਲਰ ਆਊਗਾ ਵਾਈਨ, ਵਾਈਨ ਕਲਰ ਆਊਗਾ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਨੀਚੇ ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ, ਹੈਂਡ ਵਰਕ ਸੂਟ ਰਹਿਣ ਵਾਲਾ, ਸ਼ਿਮਰ ਦੀ ਸ਼ਰਟ ਹੈ ਬਾਂਦਨੀ ਪ੍ਰਿੰਟ ਦੇ ਵਿੱਚ। ਇਹ ਵਾਲੀ ਬਾਟਮ ਆਊਗੀ, ਪੌਂਚੇ ਤੇ ਤੁਹਾਨੂੰ ਵਰਕ ਮਿਲਣ ਵਾਲਾ ਦੋਨੋਂ ਸਾਈਡ। ਠੀਕ ਹੈ ਜੀ, ਇਦਾਂ ਹੀ ਇਹਦੇ ਨਾਲ ਆਊਗਾ ਦੁਪੱਟਾ। ਦੁਪੱਟਾ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਫੋਰ ਸਾਈਡ ਤੋਂ ਇੱਕ ਦੁਪੱਟਾ ਖੋਲ ਕੇ ਦਿਖਾਇਆ ਸੀ, ਫੋਰ ਸਾਈਡ ਕੱਟ ਵਰਕ ਹੋਈ ਹੈ ਤੇ ਪੂਰੇ ਫਲਾਵਰ ਵਰਕ ਹੋਇਆ ਜੀ। ਸ਼ਿਮਰ ਦੀ ਸ਼ਰਟ ਹੈ ਜੀ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਪ੍ਰਾਈਸ ਰਹੂਗੀ 1650 ਰੁਪਏ। ਇਹ ਵੀ ਸ਼ਿਮਰ ਦੇ ਵਿੱਚ ਸ਼ਰਟ ਆਈ ਹੈ ਜੀ, ਬਾਂਦਨੀ ਪ੍ਰਿੰਟ ਦੇ ਵਿੱਚ, ਵੀ ਨੈਕ ਰੈਡੀ ਹੋਇਆ ਇਹਦਾ, ਦੇਖ ਸਕਦੇ ਹੋ ਤੁਸੀਂ, ਵੀ ਨੈਕ ਰੈਡੀ ਹੈ ਜੀ। ਪੂਰਾ ਹੈਂਡ ਵਰਕ ਟੱਚ ਸੂਟ ਹੈ, ਬਾਂਦਨੀ ਪ੍ਰਿੰਟ ਦੇ ਵਿੱਚ ਸ਼ਰਟ ਆਊਗੀ ਸ਼ਿਮਰ ਦੇ ਵਿੱਚ। ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ, ਦੇਖ ਸਕਦੇ ਹੋ, ਸਿਲਕ ਦੀ ਬਾਟਮ ਆਉਣ ਵਾਲੀ ਹੈ। ਮੂਹਰੀ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਚੈੱਕ ਕਰੋ ਜੀ। ਦੁਪੱਟਾ ਵੀ ਇਹਦੇ ਨਾਲ ਬੜਾ ਸੋਹਣਾ ਜਿਹਾ ਰਹੂਗਾ ਜੀ। ਦੁਪੱਟਾ ਤੁਹਾਨੂੰ ਚੈੱਕ ਕਰਵਾਵਾਂਗੇ, ਬੜਾ ਸੋਹਣਾ ਜਿਹਾ ਰਹਿਣ ਵਾਲਾ ਦੁਪੱਟਾ, ਡਿਜ਼ਾਈਨਰ ਲੈਸ ਲਗਾ ਕੇ ਦੁਪੱਟਾ ਰੈਡੀ ਕੀਤਾਗਾ। ਦੇਖੋ ਜੀ, ਔਰਗੈਂਜ਼ਾ ਦੇ ਵਿੱਚ, ਟੈਬੀ ਔਰਗੈਂਜ਼ਾ ਦੇ ਵਿੱਚ ਰਹੂਗਾ ਦੁਪੱਟਾ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ, ਫੋਰ ਸਾਈਡ ਲੈਸ ਲਗਾ ਕੇ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਨੂੰ। ਪ੍ਰਾਈਸ ਰਹੂਗੀ 1650। 1650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਹੈਂਡ ਵਰਕ ਸੂਟ ਜੀ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲੂਗਾ ਜੀ, ਚੈੱਕ ਕਰੋ। ਇੱਕ ਇਹਦੇ ਵਿੱਚ ਆਊਗਾ ਕਲਰ ਗ੍ਰੀਨ, ਬੜਾ ਪਿਆਰਾ ਜਿਹਾ ਸੋਹਣਾ ਜਿਹਾ ਨਿਊ ਜਿਹਾ ਸ਼ੇਡ ਕਲਰ ਰਹੂਗਾ। ਦੇਖੋ ਜੀ, ਇੱਕ ਇਹ ਵਾਲਾ ਕਲਰ ਰਹੂਗਾ, ਪੂਰਾ ਹੈਂਡ ਵਰਕ ਨੈਕ ਰੈਡੀ ਹੋਇਆ, ਵੀ ਸ਼ੇਪ, ਸ਼ਿਮਰ ਦੀ ਬਾਂਦਨੀ ਪ੍ਰਿੰਟ ਦੇ ਵਿੱਚ ਸ਼ਰਟ ਹੈ। ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ ਹੈ, ਬਾਟਮ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਜੀ। ਦੁਪੱਟਾ ਵੀ ਬੜਾ ਪਿਆਰਾ ਜਿਹਾ ਰਹੂਗਾ। 1650 ਰੁਪਏ ਸੂਟ ਦੀ ਰਹਿਣ ਵਾਲੀ ਹੈ ਪ੍ਰਾਈਸ। ਅਸੀਂ ਪਹਿਲਾਂ ਇੱਕ ਸੂਟ ਲੈ ਕੇ ਆਏ ਸੀ, ਉਹਦੇ ਵਿੱਚ ਸਾਡੇ ਕੋਲ ਇੱਕ ਸੂਟ ਬਾਕੀ ਹੈ ਜੀ। ਜੇਕਰ ਕਿਸੇ ਮੇਰੀ ਭੈਣ ਨੇ ਲੈਣਾ ਹੋਵੇ, ਹੈਂਡ ਵਰਕ ਟੱਚ ਸੂਟ ਹੈ ਜੀ ਇਹ ਵੀ, ਦੇਖ ਸਕਦੇ ਹੋ ਤੁਸੀਂ।
1650 ਦੀ ਇਹ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ। ਦੇਖੋ ਜੀ, ਬੜਾ ਸੋਹਣਾ ਜਿਹਾ ਨੈਕ ਰੈਡੀ ਹੋਇਆ ਇਹਦਾ, ਬਹੁਤ ਪਸੰਦ ਕੀਤੇ ਸੀ ਇਹ ਵਾਲੇ ਸੂਟ। ਕਰਸ਼ ਦੀ ਇਹਦੇ ਨਾਲ ਰਹੂਗੀ ਬਾਟਮ, ਸੌਰੀ, ਕਰਸ਼ ਦੀ ਸ਼ਰਟ ਰਹਿਣ ਵਾਲੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਸ਼ਿਮਰ ਦੀ ਰਹੂਗੀ ਇਹਦੇ ਨਾਲ ਬਾਟਮ। ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਮਹਿੰਦੀ ਸ਼ੇਡ ਹੈ, ਸ਼ਿਮਰ ਦੀ ਬਾਟਮ ਰਹੂਗੀ, ਕਰਸ਼ ਦੀ ਸ਼ਰਟ ਰਹੂਗੀ, ਹੈਂਡ ਵਰਕ ਨੈਕ ਰੈਡੀ ਹੋਇਆ ਜੀ। ਤੇ ਚਨੂਨ ਸ਼ਿਫੋਨ ਦਾ ਰਹੂਗਾ ਇਹਦੇ ਨਾਲ ਦੁਪੱਟਾ ਲੈਸ ਵਾਲਾ, ਚਨੂਨ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ ਲੈਸ ਵਾਲਾ। 1675 ਰੁਪਏ ਦੀ ਪ੍ਰਾਈਸ ਰਹੂਗੀ ਜੀ। ਠੀਕ ਹੈ ਜੀ, 1675 ਰਹਿਣ ਵਾਲੀ ਹੈ ਪ੍ਰਾਈਸ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪਾਰਟੀ ਵੇਅਰ ਸੂਟ। ਇਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਵਾਂਗੇ ਥੋੜੇ ਜਿਹੇ ਪਲੇਨ ਪੀਸ, ਪਲੇਨ ਪੀਸ ਦਿਖਾਵਾਂਗੇ ਜੀ। ਜੇਕਰ ਤੁਸੀਂ ਪਲੇਨ ਪੀਸ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇਹ ਵਾਲੇ ਅਸੀਂ ਲੈ ਕੇ ਆਏ ਆਬੂ ਦਾਈ ਦੇ ਵਿੱਚ ਪਲੇਨ ਪੀਸ, ਚੈੱਕ ਕਰੋ ਜੀ। ਆਬੂ ਦਾਈ ਦੇ ਵਿੱਚ ਪਲੇਨ ਪੀਸ ਲੈ ਕੇ ਆਏ ਆ। ਆਬੂ ਦਾਈ ਦੇ ਵਿੱਚ ਰਹਿਣ ਵਾਲੇ ਕਲਰ ਚੈੱਕ ਕਰੀ ਚਲੋ, ਸਾਰੇ ਇੰਗਲਿਸ਼ ਕਲਰ ਰਹਿਣ ਵਾਲੇ ਆ ਜੀ। ਲਾਈਟ ਜਿਹਾ ਫਰੋਜੀ ਸ਼ੇਡ ਹੈ, ਪ੍ਰਾਈਸ ਰਹੂਗੀ 200 ਰੁਪਏ। ਠੀਕ ਹੈ ਜੀ, ਕੱਟ ਰਹੂਗੀ 4 ਤੋਂ ਲੈ ਕੇ 4.5, 4.75 ਵੀ ਕੱਟ ਹੋ ਸਕਦੀ ਹੈ। ਦੋ ਪਲੇਨ ਸੇਮ ਪੀਸ ਵੀ ਤੁਹਾਨੂੰ ਮਿਲ ਸਕਦੇ ਆ ਜੀ। ਆਬੂ ਦਾਈ ਦੇ ਵਿੱਚ ਪੀਸ ਰਹਿਣ ਵਾਲੇ ਆ। ਇਹਦੇ ਉੱਪਰ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਥ੍ਰੈਡ ਵਰਕ ਵੀ ਕਰਵਾ ਸਕਦੇ ਹੋ, ਨਾਲ ਤੁਸੀਂ ਦੁਪੱਟਾ ਵੀ ਰੈਡੀ ਕਰ ਸਕਦੇ ਹੋ। ਬਹੁਤ ਪਿਆਰੇ ਸੋਹਣੇ ਜਿਹੇ ਸੂਟ ਰੈਡੀ ਹੋਣੇ ਆ ਜੀ। ਕਲਰ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਕਲਰ ਲੈ ਕੇ ਆਏ ਆ। ਕੱਟ ਰਹਿਣ ਵਾਲੀ ਹੈ 4 ਤੋਂ ਲੈ ਕੇ 4.5, 4.75 ਤੱਕ ਵੀ ਕੱਟ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹਨਾਂ ਪੀਸਾਂ ਦੀ ਜਿਹੜੀ ਪ੍ਰਾਈਸ ਰਹੂਗੀ ਸਿਰਫ 200 ਰੁਪਏ। 200 ਰੁਪਏ ਦਾ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ। ਸਕਿਨ ਕਲਰ ਰਹੂਗਾ, ਇਹ ਲਾਈਟ ਜਾਂ ਗੋਲਡਨ ਸ਼ੇਡ ਦੇ ਵਿੱਚ ਹੈ। ਠੀਕ ਹੈ ਜੀ, ਇਹ ਪਿਸਤਾ ਸ਼ੇਡ ਦੇ ਵਿੱਚ ਹੈ। ਗੋਲਡਨ ਸ਼ੇਡ ਦੇ ਵਿੱਚ ਤੁਹਾਨੂੰ ਕਈ ਪੀਸ ਮਿਲ ਜਾਣਗੇ, ਦੁਪੱਟਾ ਵੀ ਰੈਡੀ ਕਰ ਸਕਦੇ ਹੋ ਤੁਸੀਂ। ਪੀਚ ਸ਼ੇਡ ਦੇ ਵਿੱਚ ਆਊਗਾ ਜੀ, ਮਹਿਰੂਨ ਸ਼ੇਡ ਵਿੱਚ ਆਊਗਾ, ਚੈੱਕ ਕਰੋ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਨੂੰ ਸਕਰੀਨ ਦੇ ਉੱਪਰ ਜਿਹੜਾ ਨੰਬਰ ਹੈ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਸਾਨੂੰ ਕਾਲ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਲਵੰਡਰ ਕਲਰ ਹੈ, ਪਿਸਤਾ ਕਲਰ ਹੈ। ਐਦਾਂ ਤੁਸੀਂ ਆਪਸ ਵਿੱਚ ਮੈਚਿੰਗ ਸੂਟ ਵੀ ਬਣਾ ਸਕਦੇ ਹੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਲਾਈਟ ਸ਼ੇਡ ਦੇ ਵਿੱਚ ਰਹਿਣ ਵਾਲਾ ਹੈ। ਆਬੂ ਤਾਈ ਦੇ ਵਿੱਚ ਪੀਸ ਰਹਿਣ ਵਾਲੇ ਸਾਰੇ। ਇਹ ਵੀ ਮਜੈਂਟਾ ਸ਼ੇਡ ਦੇ ਵਿੱਚ ਆਊਗਾ, ਬਾਵਾ ਸ਼ੇਡ ਹੈ ਜੀ, ਇਹ ਪੀਚ ਬਾਵਾ ਸ਼ੇਡ ਰਹੂਗਾ। ਚੈੱਕ ਕਰੋ ਜੀ, ਕਲਰ ਬਹੁਤ ਹੀ ਪਿਆਰੇ ਜੇ ਲਾਈਟ ਜੇ ਸ਼ੇਡ ਦੇ ਕਲਰ ਰਹਿਣ ਵਾਲੇ ਆ। ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਵਾਓ, ਜਿੱਦਾਂ ਦਾ ਮਰਜ਼ੀ ਤੁਸੀਂ ਸੂਟ ਆਪਣਾ ਰੈਡੀ ਕਰ ਸਕਦੇ ਹੋ। ਪ੍ਰਾਈਸ ਸਿਰਫ ਰਹਿਣ ਵਾਲੀ ਹੈ 200 ਰੁਪਏ। ਇਹਨਾਂ ਪੀਸਾਂ ਦੀ ਪ੍ਰਾਈਸ 200 ਰੁਪਏ ਰਹਿਣ ਵਾਲੀ ਹੈ।
ਅਸੀਂ ਤੁਹਾਨੂੰ ਸੂਟ ਵੀ ਦਿਖਾਏ ਸੀ, ਬੜੇ ਸੋਹਣੇ ਜਿਹੇ ਸੂਟ ਰੈਡੀ ਹੁੰਦੇ ਇਹਨਾਂ ਪੀਸਾਂ ਦੇ ਵਿੱਚ। ਕਲਰ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ। ਇਹ ਵਾਲਾ ਘੀਆ ਸ਼ੇਡ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਇਹ ਵਾਲਾ ਵੀ ਬੜਾ ਸੋਹਣਾ ਜਿਹਾ ਕਲਰ ਰਹਿਣ ਵਾਲਾ ਸੀ ਗ੍ਰੀਨ ਦੇ ਵਿੱਚ। ਇਹ ਵਾਲਾ ਆਊਗਾ ਗਾਜਰੀ ਸ਼ੇਡ, ਠੀਕ ਹੈ ਜੀ, ਪੀਚ ਗਾਜਰੀ ਸ਼ੇਡ ਵਿੱਚ ਆਊਗਾ। ਠੀਕ ਹੈ, ਇਹਨਾਂ ਪੀਸਾਂ ਵਿੱਚ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਬਾਏ ਕਰ ਸਕਦੇ ਹੋ। ਪਲੀਜ਼ ਤੁਹਾਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰਿਓ ਤੇ ਮੇਰੀ ਵੀਡੀਓ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।